ਜਿਹੜਾ ਇੱਕ ਮੇਰਾ ਅੰਦਾਜ਼ ਹੈ, ਜੋ ਤੁਹਾਨੂੰ ਪਸੰਦ ਆਵੇ ਤੇ ਫਿਰ ਵੋਟ ਦਾ ਹੱਕਦਾਰ ਮੈਂ। ਬੰਦੀ ਸਿੱਖਾਂ ਦੇ ਨਾਲ ਬਹੁਤ ਵੱਡੀ ਇਨਸਾਫੀ ਤੇ ਬੇਇਨਸਾਫੀ ਹੋ ਰਹੀ ਹੈ, ਉਹਨਾਂ ਨੂੰ ਰਿਹਾ ਕਰੋ। ਭਾਈਚਾਰਕ ਸਾਂਝ ਐ ਲੋਹੇ ਵਾਂਗ ਮਜ਼ਬੂਤ ਚਾਹੀਦੀ ਹੈ। ਜਿਸ ਤਰ੍ਹਾਂ ਬਾਕੀ ਇਲਾਕਿਆਂ ਨੇ ਤਰੱਕੀ ਕੀਤੀ ਹੈ, ਅਸੀਂ ਇੱਕ ਬਾਰਡਰ ਤੇ ਹੋਣ ਕਰਕੇ ਸਾਡੇ ਨਾਲ ਧੱਕਾ ਕਿਉਂ ਕੀਤਾ ਜਾਂਦਾ ਹੈ?
ਇਹ ਨੇ ਵਿਰਸਾ ਸਿੰਘ ਵਲਟੋਹਾ, ਅਕਾਲੀ ਦਲ ਦੇ ਖਡੂਰ ਸਾਹਿਬ ਤੋਂ ਉਮੀਦਵਾਰ। ਇਹਨਾਂ ਦਾ ਮੁਕਾਬਲਾ ਜੇਲ੍ਹ 'ਚ ਬੈਠੇ ਅੰਮ੍ਰਿਤਪਾਲ ਸਿੰਘ ਨਾਲ ਵੀ ਹੈ। ਇਹਨਾਂ ਨੇ ਉਹ ਮੁੱਦੇ ਦੱਸੇ ਨੇ ਜਿਨ੍ਹਾਂ ਦੇ ਆਧਾਰ ਤੇ ਚੋਣ ਲੜ ਰਹੇ ਨੇ, ਜਿਨ੍ਹਾਂ 'ਚੋਂ ਮੁੱਖ ਬੰਦੀ ਸਿੰਘਾਂ ਦੀ ਰਿਹਾਈ, ਭਾਈਚਾਰਕ ਸਾਂਝ ਤੇ ਮਨਰੇਗਾ ਹੈ। ਖਡੂਰ ਸਾਹਿਬ ਦੀ ਗਿਣਤੀ ਇਸ ਵਾਰ Punjab ਦੀਆਂ ਦਿਲਚਸਪ ਸੀਟਾਂ 'ਚ ਹੋ ਰਹੀ ਹੈ, ਕਿਉਂਕਿ ਇੱਥੋਂ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਨੇ, ਜੋ ਨੈਸ਼ਨਲ ਸਿਕਿਉਰਿਟੀ ਐਕਟ ਤਹਿਤ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ। ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਨੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਮੈਦਾਨ 'ਚ ਉਤਾਰਿਆ, ਜਦੋਂ ਕਿ ਕਾਂਗਰਸ ਨੇ ਸਾਬਕਾ ਐਮਐਲਏ ਕੁਲਬੀਰ ਜ਼ੀਰਾ ਤੇ ਦਾਅ ਖੇਡਿਆ ਤੇ ਬੀਜੇਪੀ ਵੱਲੋਂ ਮਨਜੀਤ ਸਿੰਘ ਮੰਨਾ ਨੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ ਤੇ ਆਜ਼ਾਦ ਚੋਣ ਲੜ ਰਹੇ ਨੇ ਅੰਮ੍ਰਿਤਪਾਲ ਸਿੰਘ।
ਨਰੇਗਾ ਸਕੀਮ ਨੂੰ ਵੱਡੇ ਪੱਧਰ ਤੇ ਜਿਹੜਾ ਆ ਉਹ ਲਾਗੂ ਕੀਤਾ ਜਾਊਗਾ ਔਰ ਨਰੇਗਾ ਦੇ ਵਿੱਚ ਖਾਸ ਕਰਕੇ ਐਸਸੀ ਭਾਈਚਾਰੇ ਨੂੰ ਤੇ ਗਰੀਬ ਜਿਹੜੇ ਲੋਕ ਨੇ, ਚਾਹੇ ਕਿਸੇ ਵੀ ਵਰਗ ਨਾਲ ਸੰਬੰਧਿਤ ਹੋਣ, ਉਹਨਾਂ ਵਾਸਤੇ ਜਿਹੜਾ ਨਰੇਗਾ ਜਿਹੜੀ ਸਕੀਮ ਹੈ ਉਹਦਾ ਜਿਹੜਾ ਆ ਉਹਨਾਂ ਨੂੰ ਕੰਮ ਮੁਹੱਈਆ ਕਰਵਾਇਆ ਜਾਊਗਾ। ਔਰ ਨੀਲੇ ਕਾਰਡ ਜਿਹੜੇ ਕਿ ਵਧਣੇ ਚਾਹੀਦੇ ਸੀਗੇ, ਹੋਰ ਬਣਨੇ ਚਾਹੀਦੇ ਸੀਗੇ, ਉਹ ਪਹਿਲਿਆਂ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਹੈ ਕਟੌਤੀ ਕਰ ਦਿੱਤੀ ਗਈ। ਉਹ ਰਾਸ਼ਨ ਕਿੱਥੇ ਜਾਂਦਾ ਆ, ਕੌਣ ਖਾਂਦਾ ਆ, ਕੌਣ ਸੱਜੇ ਖੱਬੇ ਘੁਮਾਉਂਦਾ ਆ, ਇਹ ਸਰਕਾਰਾਂ ਨੂੰ ਪੁੱਛਣ ਦੀ ਲੋੜ ਆ। ਤੇ ਜਿਹੜੇ ਨੀਲੇ ਕਾਰਡ ਹੈ ਜਿਨ੍ਹਾਂ ਦੇ ਕੱਟੇ ਗਏ, ਉਹ ਮਕਾਨਾਂ ਦੀ ਜਿਹੜੀ ਇੱਕ ਸਕੀਮ ਹੈ ਕੇਂਦਰ ਦੀ, ਉਹ ਵੀ ਲੋਕਾਂ ਤੱਕ ਪਹੁੰਚਾਵਾਂਗੇ, ਜਿਹੜੀ ਕਿ ਕੇਂਦਰ ਦੀ ਸਕੀਮ ਹੈ, ਪਰ ਉਹ ਜਦੋਂ ਕੋਈ ਸਹੀ ਦਿਲਚਸਪੀ ਨਹੀਂ ਲੈਂਦਾ ਤੇ ਲੋਕਾਂ ਤੱਕ, ਲੋੜਵੰਦਾਂ ਤੱਕ ਨਹੀਂ ਪਹੁੰਚਦੀ, ਉਹ ਵੀ ਮੈਂ ਪਹੁੰਚਾਊਂਗਾ। ਘਰ ਦੇ ਵਿੱਚ ਫਲੱਸ਼ ਹੋਣੀ ਚਾਹੀਦੀ ਹੈ ਔਰ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਉਹਦੇ ਵਾਸਤੇ ਵੀ ਜਿਹੜਾ ਆ ਮੈਂ ਆਪਣੀ ਜਦੋਜਹਿਦ ਕਰਕੇ ਤੇ ਹਰੇਕ ਘਰ ਦੇ ਵਿੱਚ ਕੋਈ ਵੀ ਘਰ ਅਜਿਹਾ ਨਾ ਹੋਵੇ ਜਿੱਥੇ ਸਾਫ਼ ਸੁਥਰੀ ਫਲੱਸ਼ ਨਾ ਹੋਵੇ। ਕਿਸਾਨੀ ਦੀਆਂ ਲੋੜਾਂ ਨੇ, ਕਿਸਾਨੀ ਦੀਆਂ ਮੰਗਾਂ ਨੇ, ਕੇਂਦਰ ਸਰਕਾਰ ਗੱਲਬਾਤ ਕਰਕੇ, ਵਾਅਦੇ ਕਰਕੇ ਮੁੱਕਰ ਗਈ ਹੈ, ਉਹਦੀ ਜਵਾਬਦੇਹੀ ਕਰਾਂਗੇ। ਮਜ਼ਦੂਰਾਂ ਦੇ ਮਸਲੇ ਆ, ਵਪਾਰੀਆਂ ਦੇ ਮਸਲੇ ਆ, ਹਰੇਕ ਵਰਗ ਦੇ ਮਸਲੇ ਆ। ਸਭ ਤੋਂ ਵੱਡੀ ਗੱਲ ਹੈ ਕਿ ਬੇਰੁਜ਼ਗਾਰੀ ਦਾ ਮਸਲਾ ਹੈ ਔਰ ਸਰਕਾਰ ਨੂੰ ਜਿਹੜਾ ਆ ਰੁਜ਼ਗਾਰ ਦੇ ਮੌਕੇ ਮੁਹੱਈਆ ਕਰਾਉਣ ਵਾਸਤੇ ਜਿਹੜਾ ਆ ਕੇਂਦਰ ਸਰਕਾਰ ਨੂੰ ਉਹ ਮਜਬੂਰ ਕਰਾਂਗੇ। ਕੋਈ ਸਮਾਂ ਸੀ ਜਦੋਂ ਸਾਡਾ ਇਲਾਕਾ 1947 ਦੀ ਵੰਡ ਤੋਂ ਪਹਿਲਾਂ ਸਭ ਤੋਂ ਖੁਸ਼ਹਾਲ ਸੀ। ਹਾਂਜੀ, ਚਾਹੇ ਰੋਟੀ ਅਸੀਂ ਅੱਜ ਵੀ ਚੰਗੀ ਖਾਂਦੇ ਹਾਂ, ਪਰ ਜਿਸ ਤਰ੍ਹਾਂ ਬਾਕੀ ਇਲਾਕਿਆਂ ਨੇ ਤਰੱਕੀ ਕੀਤੀ ਹੈ, ਅਸੀਂ ਇੱਕ ਬਾਰਡਰ ਤੇ ਹੋਣ ਕਰਕੇ ਸਾਡੇ ਨਾਲ ਧੱਕਾ ਕਿਉਂ ਕੀਤਾ ਜਾਂਦਾ ਹੈ, ਬੇਇਨਸਾਫੀ ਕਿਉਂ ਕੀਤੀ ਜਾਂਦੀ ਹੈ?
ਕੀ ਇੱਕ ਕਿਸਾਨ ਨੂੰ 6000 ਰੁਪਈਆ ਦੇ ਕੇ ਤੁਸੀਂ ਸਮਝਦੇ ਜੇ ਕਿ ਬਹੁਤ ਵੱਡਾ ਮਾਰਕਾ ਮਾਰਤਾ? ਹਾਂਜੀ, ਉਹ ਮੇਰੀ ਕੋਸ਼ਿਸ਼ ਹੋਊਗੀ ਕਿ ਬਾਕੀ ਹੋਰ ਮੈਂਬਰ ਪਾਰਲੀਮੈਂਟ, ਚਾਹੇ ਉਹ ਕਿਸੇ ਵੀ ਸੂਬੇ ਦੇ ਨੇ, ਉਹਨਾਂ ਨਾਲ ਰਲ ਕੇ ਜਿਹੜੀ ਹੈ ਕਿਸਾਨੀ ਦੀ ਜਿਹੜੀ ਹੈ ਉਹ ਜਿਹੜੀ ਰਾਸ਼ੀ ਹੈ ਉਹ ਵਧਾਈ ਜਾਵੇ।